ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਾ ਵਿਰੁੱਧ। ਇਸੇ ਦੀ ਲੜੀ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅ, ਸ਼੍ਰੀਮਤੀ ਅਮਨੀਤ ਕੌਂਡਲ, ਉਹਨਾਂ ਜੀ ਦੀ ਹਦਾਇਤਾਂ ਦੇ ਮੁਤਾਬਕ ਜਿੰਨੇ ਵੀ ਅ, ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਨੇ ਅ, ਜਾਂ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਨੇ, ਜਿਹੜੇ ਹਲਕਾ ਕੋਆਰਡੀਨੇਟਰ ਲਗਾਏ ਗਏ ਯੁੱਧ ਵਸ਼- ਨਸ਼ਾ ਵਿਰੁੱਧ ਟੀਮ ਦੇ, ਜਾਂ ਫਿਰ ਜਿੰਨੇ ਵੀ ਬਲਾਕ ਪ੍ਰਧਾਨ ਨੇ, ਉਹਨਾਂ ਦੇ ਨਾਲ ਜਿਹੜਾ ਆਪਦੇ ਰਿਲੇਸ਼ਨ ਵਧੀਆ ਕਰਨ ਵਾਸਤੇ, ਉਹਨਾਂ ਦੇ ਨਾਲ ਅ, ਮਿਲਣੀ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ। ਇਹਨਾਂ ਦੀ ਅਸੀਂ ਮੀਟਿੰਗ ਬੁਲਾਈ। ਇਸ ਮੀਟਿੰਗ ਵਿੱਚ ਅਸੀਂ ਚਰਚਾ ਕੀਤੀ ਕਿ ਇਸ ਸਾਲ ਵਿੱਚ ਪੁਲਿਸ ਨੇ ਕੀ ਕੀ ਕੰਮ ਜਿਹੜੇ ਉਹ ਕੀਤੇ ਹੈ, ਜਿੰਨੇ ਵੀ ਮੁਕੱਦਮੇ ਦਰਜ ਕੀਤੇ ਹੈ, ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਕਈ ਅਸੀਂ ਅ, ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੀ ਪ੍ਰਾਪਰਟੀਆਂ ਵੀ ਅਟੈਚ ਕਰਾਈਆਂ ਤੇ ਅਸੀਂ ਅ, ਜਿੰਨੇ ਵੀ ਸਪਲਾਇਰ ਤੇ ਜਿੰਨੇ ਵੀ ਪੈਡਲਰਸ ਵਗੈਰਾ ਦੀ ਜਿੰਨੀ ਵੀ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਕੀਤੀ ਹੈ, ਉਸ ਬਾਰੇ ਪੂਰਾ ਚਾਨਣਾ ਪਾਇਆ। ਇਸ ਤੋਂ ਇਲਾਵਾ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਕੰਮ ਕਰਨ ਦਾ ਇੱਕ ਸੁਚਾਰੂ ਢੰਗ ਹੈ ਜਿਹੜਾ ਉਹ ਅਸੀਂ ਆਪਸ ਵਿੱਚ ਡਿਸਕਸ ਕੀਤਾ ਹੈ ਕਿ ਕਿਸ ਤਰ੍ਹਾਂ ਅਸੀਂ ਇਹ ਕੰਮ ਕਰਨਾ ਹੈ, ਕਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਰਾਮਪੁਰਾ ਸਬ ਡਿਵੀਜ਼ਨ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰਨਾ ਹੈ। ਇਸ ਸੰਬੰਧੀ ਕਿਸ ਤਰ੍ਹਾਂ ਦਾ ਇਨਫੋਰਮੇਸ਼ਨ ਦਾ ਮੋਡ ਹੈ, ਕਿਸ ਤਰ੍ਹਾਂ ਨਾਲ ਅਸੀਂ ਕਾਰਵਾਈ ਕਰਨੀ ਹੈ, ਉਹ ਵੀ ਅਸੀਂ ਆਪਸ ਵਿੱਚ ਡਿਸਕਸ ਕੀਤਾ ਹੈ ਤੇ ਉਮੀਦ ਹੈ ਵੀ ਇਸ ਦੇ ਬਹੁਤ ਵਧੀਆ ਨਤੀਜੇ ਆ ਜਿਹੜੇ ਨਿਕਲਣਗੇ। ਅਤੇ ਇਸ ਸੰਬੰਧੀ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਜੋ ਵੀ ਸਾਨੂੰ ਹਦਾਇਤਾਂ ਦਿੱਤੀਆਂ, ਉਹਦਾ ਅਸੀਂ ਪੂਰੀ ਤਰ੍ਹਾਂ ਨਾਲ ਪਾਲਣ ਕਰਾਂਗੇ ਤੇ ਇਹਨਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ। ਅਸੀਂ ਕੁੱਲ ਟੋਟਲ ਅੱਠ ਹੁਣ ਤੱਕ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰ ਦਿੱਤੀਆਂ, ਕੁਝ ਕੇਸ ਅਸੀਂ ਤਿਆਰ ਕੀਤੇ ਹੈ ਤੇ ਕੁਛਾਂ ਦੇ ਖਿਲਾਫ ਅਸੀਂ ਜਿਹੜੀ ਹੈ ਪ੍ਰਾਪਰਟੀਆਂ ਦੀ ਡਿਟੇਲ ਵੀ ਅਸੀਂ ਲਿਆ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਉਹਦੇ ਵਿੱਚ ਉਹ ਸਟਬਲ ਬਰਨਿੰਗ ਕਰਨ ਵਾਸਤੇ ਅਸੀਂ ਥੋੜੇ ਬਿਜ਼ੀ ਹੋ ਗਏ ਹਾਂ। ਹੁਣ ਇਸ ਤੋਂ ਬਾਅਦ ਅਸੀਂ ਟ੍ਰੈਫਿਕ ਦੀ ਪ੍ਰੋਬਲਮ ਵੀ ਅਸੀਂ ਸੋਲਵ ਕਰ ਦਾਂਗੇ। Thank you. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਾਲ ਸਾਡੀ ਕੀ ਕੀ ਰਿਕਵਰੀ ਹੈ ਜਿਹੜੀ ਰਾਮਪੁਰਾ ਸਬ ਡਿਵੀਜ਼ਨ ਦੀ ਹੈ। ਰਾਮਪੁਰਾ ਸਬ ਡਿਵੀਜ਼ਨ 'ਚ ਇਸ ਸਾਲ ਅਸੀਂ total total N D P S ਦੇ ਦੋ ਸੌ ਉਨਤਾਲੀ ਮੁਕੱਦਮੇ ਦਰਜ ਕੀਤੇ ਹੈ, ਜਿਹਦੇ ਵਿੱਚ ਅਸੀਂ ਤੇਰਾਂ ਹਜ਼ਾਰ ਇੱਕ ਸੌ ਤਰਤਾਲੀ ਜਿਹੜੀਆਂ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਕੀਤੀਆਂ। ਇਸ ਤੋਂ ਇਲਾਵਾ ਦੋ ਕਿਲੋ ਦੋ ਸੌ ਸੱਠ ਗ੍ਰਾਮ ਅਸੀਂ ਜਿਹੜਾ ਹੈਰੋਇਨ ਬਰਾਮਦ ਕੀਤੀ ਹੈ। ਭੁੱਕੀ ਚੂਰਾ ਪੋਸਤ ਆ ਜਿਹੜੀ ਇੱਕ ਸੌ ਚੁਰਾਸੀ ਕਿਲੋ ਅਸੀਂ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਹੈ। ਇੱਕ ਕਿਲੋ ਦੋ ਸੌ ਅੱਸੀ ਗ੍ਰਾਮ ਅਫੀਮ, ਇੱਕ ਕਿਲੋ ਪੰਜ ਸੌ ਗ੍ਰਾਮ ਗਾਂਜਾ ਤੇ ਦੋ ਲੱਖ ਬਾਹਠ ਹਜ਼ਾਰ ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਅਸੀਂ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਅਸੀਂ ਅ, ਟੀਮਾਂ ਦੇ ਨਾਲ ਮਿਲ ਕੇ ਉਨੱਤੀ ਬੰਦੇ ਹੁਣ ਤੱਕ ਜਿਹੜੇ ਆ ਅਸੀਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਏ ਹੈ ਤੇ ਟੋਟਲ ਜਿਹੜੇ ਸਤਾਹਠ ਬੰਦੇ ਆ ਜਿਹੜੇ ਉਹ ਸੈਂਟਰਾਂ ਦੇ ਵਿੱਚ ਜਿਹੜੇ ਅਸੀਂ ਦਾਖਲ ਕਰਾਏ ਆ। ਟੋਟਲ ਸਤਵੰਜਾ ਜਿਹੜੇ ਅਸੀਂ ਪੈਡਲਰ ਜਿਹੜੇ ਆ ਹੁਣ ਤੱਕ ਅਸੀਂ ਇਸ ਮੁਹਿੰਮ ਦੇ ਵਿੱਚ ਗ੍ਰਿਫਤਾਰ ਕੀਤੇ ਤੇ ਟੋਟਲ ਬਾਰਾਂ ਜਿਹੜੇ ਆ ਵੱਡੇ ਸਪਲਾਇਰ ਹੈ ਜਿਹੜੇ ਅਸੀਂ ਇਸ ਮੁਹਿੰਮ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਕੀਤੇ ਆ। ਤੇ ਇਸ ਤੋਂ ਇਲਾਵਾ ਜਿਹੜੀ ਚੌਂਹਠ ਏ ਤਹਿਤ ਜਿਹੜੀ ਕਾਰਵਾਈਆਂ ਕੀਤੀਆਂ ਗਈਆਂ, ਅਠਾਹਠ ਐਕਟ ਤੱਕ ਪ੍ਰਾਪਰਟੀ ਅਟੈਚਮੈਂਟ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਟੋਟਲ ਅੱਠ ਜਿਹੜੇ ਆ ਦੋਸ਼ੀਆਂ ਦੇ ਅਸੀਂ ਪ੍ਰਾਪਰਟੀ ਹੁਣ ਤੱਕ ਅਸੀਂ ਅਟੈਚ ਕਰ ਲਈ।
ਚਾਹਾਂ।
ਯੁੱਧ ਨਸ਼ਿਆਂ ਵਿਰੁੱਧ ਸਾਡੀ ਪੰਜਾਬ ਸਰਕਾਰ ਹੁਣ ਤੋਂ ਪੱਬਾਂ ਭਾਰ ਹੋ ਰਹੀ ਹੈ। ਕੁਛ ਕਿ ਸਮਗਲਰ, ਮੋਟੇ ਸਮਗਲਰ ਫੜੇ ਗਏ ਹੈ ਜੋ ਕਿ ਜੇਲ੍ਹਾਂ ਅੰਦਰ ਨੇ। ਕੁਛ ਹਲਕਾ ਪੱਧਰ 'ਤੇ ਜੋ ਵੀ ਮੂਵਮੈਂਟ ਚੱਲੀ ਹੈ, ਉਹ ਬਹੁਤ ਵਧੀਆ ਚੱਲੀ ਜਾਂਦੀ ਹੈ, ਜਨਤਾ ਦਾ ਵੀ ਸਹਿਯੋਗ ਹੈ। ਪਰ ਕੁਛ ਤਰੁੱਟੀਆਂ ਜੋ ਸਾਹਮਣੇ ਆਉਂਦੀਆਂ ਨੇ, ਜਿਵੇਂ ਦੋ ਗ੍ਰਾਮ ਵਾਲਾ, ਪੰਜ ਗ੍ਰਾਮ ਵਾਲਾ, ਦਸ ਗ੍ਰਾਮ ਵਾਲਾ, ਮਾਨਯੋਗ ਅਦਾਲਤ ਵੱਲੋਂ ਨਾਲ ਹੀ ਨਾਲ ਹੀ ਜ਼ਮਾਨਤ ਦੇ ਦਿੱਤੀ ਹੈ, ਦੇ ਦਿੰਦੇ ਨੇ। ਅਤੇ ਜਦੋਂ ਕਿ ਸਰਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਫੜਨ ਵਾਸਤੇ, ਪ੍ਰਸ਼ਾਸਨ ਪੱਬਾਂ ਭਾਰ ਹੁੰਦਾ ਹੈ, ਸਹਿਯੋਗੀ ਵੀ ਨਾਲ ਫੜਾਉਂਦੇ ਨੇ, ਤਾਂ ਜ਼ਮਾਨਤ ਕਰਾ ਕੇ ਆ ਕੇ ਨਾਲ ਦੀ ਨਾਲ ਅੱਵਲ ਤਾਂ ਸ਼ਾਮ ਨੂੰ ਆ ਜਾਂਦੇ ਨੇ, ਨਹੀਂ ਪੰਦਰਾਂ ਦਿਨ ਜੇਲ੍ਹ 'ਚ ਲਾ ਕੇ ਫੇਰ ਆ ਜਾਂਦੇ ਨੇ। ਅਤੇ ਇਹਦੇ ਵਾਸਤੇ ਕੋਈ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਖਤ ਹੋਣਾ ਚਾਹੀਦਾ ਤਾਂ ਕਿ ਜਿਹੋ ਜਿਹੇ ਕਿੱਤਾ ਕਰਦੇ ਆ, ਜੋ ਵੀ ਕਰਦੇ ਆ, ਕਮਾਈਆਂ ਕਰਦੇ ਆ, ਸਾਡੇ ਸਮਾਜ ਨੂੰ ਇਹਨਾਂ ਬੁਰਾਈਆਂ ਤੋਂ ਜਿਹੜਾ ਦੂਰ ਹੋ ਸਕੇ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕੋਈ ਵਧੀਆ ਕਾਨੂੰਨ ਲੈ ਕੇ ਆਉਣ, ਜੋ ਕਿ ਅੱਜ ਡਿਪਟੀ ਸਾਹਿਬ ਵੀ ਸਾਡੇ ਆਏ ਸੀਗੇ ਮਨੋਜ ਕੁਮਾਰ ਜੀ, ਉਹਨਾਂ ਵੀ ਵਧੀਆ ਬੋਲਿਆ, ਸਾਡੇ ਬੁਲਾਰਿਆਂ ਨੇ ਵੀ ਵਧੀਆ ਬੋਲਿਆ, ਤਾਂ ਜੋ ਕਿ ਇਹ ਬੁਰਾਈਆਂ 'ਤੇ ਨੱਥ ਪਾ ਸਕੇ। ਹਰ ਬੰਦਾ ਚਾਹੁੰਦਾ ਹੈ ਕਿ ਇਹ ਨਸ਼ੇ ਦੀ ਜਿਹੜੀ ਮਾੜੀ ਲਾਹਨਤ ਹੈ ਇਹ ਖਤਮ ਹੋਵੇ, ਕਿਉਂਕਿ ਇਹਨਾਂ ਨਾਲ ਸਾਡੀਆਂ ਪੀੜ੍ਹੀਆਂ, ਸਾਡੀ ਜਨਰੇਸ਼ਨ, ਸਾਡੀ ਵਿੱਦਿਆ 'ਤੇ ਬਹੁਤ ਵੱਡਾ ਅਸਰ ਪੈ ਰਿਹਾ ਹੈ ਅਤੇ ਸਾਡੇ ਸਮਾਜ ਵਾਸਤੇ ਬਹੁਤ ਹੀ ਘਟੀਆ ਸਿਸਟਮ ਦੇ ਲੋਕ ਹੈ ਜਿਹੜੇ ਇਹ ਕਮਾਈਆਂ ਕਰਦੇ ਹੈ। ਇਹਨਾਂ ਦੀਆਂ ਪ੍ਰੋਪਰਟੀਆਂ ਅਟੈਚ ਕਰਕੇ ਇਹਨਾਂ 'ਤੇ ਹੋਰ ਵੀ ਸਖਤ ਤੋਂ ਸਖਤ ਕਾਨੂੰਨ ਬਣੇ ਤਾਂ ਜੋ ਅਜਿਹੀਆਂ ਬੁਰਾਈਆਂ ਤੋਂ ਇਹ।
परिणाम संसदा गंगास्ते खलु पाप हरण दिनम लक्ष्मी सदा तिष्ठतु, लक्ष्मी सदा तिष्ठतु।